ਜ਼ੋਰ ਲਗਾ ਕੇ ਹਈ ਸ਼ਾ, ਇੱਕ ਵਾਰੀ ਪੂਰਾ ਤੇਜ਼ ਘੁਮਾ ਦੇ, ਫਿਰ ਚੱਕ ਲੂ। ਉਹ ਚੈੱਕ ਬਈ, gym ਦੀ ਡਿਊਟੀ ਤੋਂ ਛੁੱਟੀ ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਹਾਂ, ਪਿੰਡ ਦਾ ਖੂਬਸੂਰਤ ਨਜ਼ਾਰਾ ਸਵੇਰੇ ਸਵੇਰੇ ਦਾ। ਤੇ ਅੱਜ 15 ਜੇਠ, ਪੰਜਵੇਂ ਮਹੀਨੇ ਦੀ 28 ਤਰੀਕ, ਮੰਗਲਵਾਰ ਦਾ ਦਿਨ। ਤੇ ਚੱਲਿਆ ਦਾਸ ਹੁਣੇ ਹੁਣੇ gym ਦੀ ਡਿਊਟੀ ਲਾ ਕੇ ਘਰ ਨੂੰ। ਤੇ ਦਿਨਚਰਿਆ ਅੱਜ ਦੀ ਕੀ ਹੋਊਗੀ, ਇਹ ਘਰੇ ਜਾ ਕੇ ਪਤਾ ਲੱਗਦਾ। ਖੈਰ ਧੰਨਵਾਦ ਬਾਈ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਤੁਸੀਂ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ ਨਵੇਂ ਆਏ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾ ਜ਼ਰੂਰ ਕਰ ਲਿਓ। ਤੇ ਸਾਹਮਣੇ ਵਾਲੇ ਕਿੱਕਰ ਤੇ ਹਾਂ ਬਗਲਿਆਂ ਨੇ ਲਾਈਆਂ ਹੋਈਆਂ ਰੌਣਕਾਂ, ਇਹ ਬਹੁਤ ਖਲਾਰਾ ਪਾਉਂਦੇ ਨੇਗੇ। ਕੋਈ ਇਹਨਾਂ ਨੂੰ ਭਜਾਉਣ ਦਾ ਉਪਾਅ ਹੋਵੇ ਦੱਸਿਓ ਜ਼ਰੂਰ। ਆ ਘਰਾਂ ਵਾਲਿਆਂ ਨੇ ਸਾਰਿਆਂ ਨੇ ਜ਼ੋਰ ਲਾ ਲਿਆ ਹਾਂ ਪਟਾਕੇ ਪਾ ਪਾ ਕੇ, ਤੇ ਪਰ ਇਹ ਨਹੀਂ ਭੱਜੇ। ਕੀ ਹਾਲ ਨੇ ਸੰਗਤ ਜੀ? ਠੀਕ ਹੈ ਜੀ ਭਾਈ, ਠੀਕ ਹੀ ਚਾਹੀਦਾ। ਤੇ ਸਵੇਰੇ ਸਵੇਰੇ ਲੱਗੀਆਂ ਮੋੜਾਂ ਦੇ ਰੌਣਕਾਂ ਤੇ ਛੱਪੜਾਂ ਤੇ ਮੱਝਾਂ। ਇੱਕ ਦੋ ਕੁ ਕੰਮ ਸ਼ਹਿਰ ਸਰਦੂਲਗੜ੍ਹ ਵੀ ਸੀ, ਉੱਥੇ ਜਾਣ ਦੀ ਗੱਲਬਾਤ ਕਈ ਦਿਨਾਂ ਦੀ ਮਨ 'ਚ ਚੱਲੀ ਜਾਂਦੀ ਆ, ਪਰ ਹਾਂ ਰੋਜ਼ ਸਲਾਹ ਬਦਲ ਜਾਂਦੀ ਹੈ ਤੇ ਦੇਖਦੇ ਆਂਗੇ। ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਉਹੀ ਮੁੰਡਾ ਜਿਹੜਾ ਇੱਥੇ ਰੋਜ਼ ਪਾਣੀ ਧਾਣੀ ਪਿਆਉਂਦਾ ਫਿਰਦਾ ਰਹਿਣਾ ਤੁਹਾਨੂੰ। ਹਾਂ ਗੋ ਮਤੇ ਪੱਖਾ ਬੰਦ ਕਰਤਾ ਕਿ ਲਾਈਟ ਉੱਡ ਗਈ ਮੰਮੀ, ਹਨਾ? ਠੀਕ ਹੈ ਜੀ, ਸੇਵਾ ਪਾਣੀ ਫੁੱਲ ਆ। ਮੰਮੀ ਮੈਂ ਪਹਿਲਾਂ ਆ ਗਿਆ ਅੱਜ।
ਅੱਜ ਕੀ ਗੱਲ ਆ?
ਅੱਜ ਤੁਸੀਂ ਰੋਟੀ ਵੀ ਨਹੀਂ ਲੱਗੇ ਨਾ। ਉਹ ਆ ਮੈਂ ਕਿਹਾ ਲਾਸਟ ਵਾਲੇ ਮੁੰਡੇ ਆਏ ਨਹੀਂ ਸੀ ਜਿਹੜੇ ਹੁਣ ਆਉਂਦੇ ਹੁੰਦੇ ਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਈ ਤੁਹਾਨੂੰ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਬਾਹਲਾ ਬਾਹਲਾ ਧੰਨਵਾਦ ਤੁਹਾਡੇ।
ਸਵੇਰੇ ਦੀ ਦੂਜੀ ਵਾਰ ਸਤਿ ਸ੍ਰੀ ਅਕਾਲ।
Like ਕਮੈਂਟ share ਪਹਿਲੀਆਂ ਚ ਕਰਦਿਆ ਕਰੋ, ਜੇ ਫੇਸਬੁੱਕ ਤੇ ਦੇਖਦੇ ਆ ਤਾਂ ਫੋਲੋ ਵੀ ਕਰਦਿਆ ਕਰੋ। ਧੁਰ ਤੋਂ ਲੈ ਕੇ ਧੁਰ ਤੱਕ ਬਲੌਗ ਦੇਖਣਾ। ਮੱਖਣੀ ਬਣੀ ਪਈ ਹੈ ਤੇ ਇੱਧਰ ਮਿੱਸਾ ਆਟਾ ਗੁੱਝਿਆ ਪਿਆ। ਜੇ ਕਿਸੇ ਪੁੱਤ ਨੂੰ ਭੁੱਖ ਲੱਗੀ ਹੈ, ਮੇਰੇ ਬੇਟੇ ਨੂੰ, ਆ ਕੇ ਖਾ ਲੈ।
ਤੁਸੀਂ ਭੁੱਖ ਤਾਂ ਲੱਗੀ ਐ, ਮੈਂ ਇਹ ਖਾ ਕੇ ਪਰੌਂਠੇ ਹੁਣ ਫਿਰ ਔਖੇ ਹੋਈ ਜਾਵਾਂ ਗਰਮੀ 'ਚ।
ਮੇਰੇ ਕੋਲੇ ਕੁਛ ਨਹੀਂ ਘੱਟ ਖਾ ਲੈ ਥੋੜੀ ਜੀ ਬਾਈ ਦਾ।
ਤੇਲ ਵਾਲਾ ਨਲਕਾ ਗੱਗੂ ਵਾਲੇ ਪਾਸੇ ਆ।
ਤੇਰਾ ਨਾਲ ਤਾਂ ਉਧਰ ਹੀ ਹੋਊ ਮੈਂ ਚਲਾ।
ਠੀਕ ਆ, ਤੜਕੇ ਤੜਕੇ ਲਵੇੜਦੇ ਡੀਜ਼ਲ ਨਾਲ ਹੱਥ।
ਇਹ ਕਿਹੜੀ ਸਟੱਡੀ ਹੋ ਰਹੀ ਹੈ ਪੁੱਤਰ? ਅੱਛੀ ਹੈ ਭਤੀਜੇ ਕੇ ਹੈਂ। ਹੈਲੋ,
ਮਾਮਾ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ।
ਚਾਚਾ ਮਾਮਾ। ਚਾਚਾ ਮਾਮਾ।
ਮੰਮਾ ਜੀ। ਅੱਛਾ, ਆਪਦੇ ਮਾਮੇ ਦੀ ਬਲੌਗ ਦੇਖੀ ਹੈ, ਅਗਰ ਸਾਡੇ ਬਲੌਗ ਤਾਂ ਵੇਖਦੇ ਹੀ ਨਹੀਂ ਤੂੰ। ਇੱਧਰ ਬਲੌਗ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਦਾ।
ਹੁਣੀ ਉੱਠਿਆ ਜੀ? ਸਕੂਲ ਨਹੀਂ ਲੱਗਦਾ?
ਨਾ। ਨਾ, ਵਾਲਾ ਚਿਰ ਹੋ ਗਿਆ।
ਛੁੱਟੀਆਂ ਕਿੱਦੇ ਮਿਲਣਗੀਆਂ?
ਛੁੱਟੀਆਂ ਚੱਲ ਤਾਂ ਦੇਣਾ।
ਠੀਕ ਹੋ, ਚੱਲ ਫੇਰ ਖੇਡਦੇ ਆਪਾਂ।
ਠੰਡ ਵਿੱਚ।
ਮੈਂ ਡੀਜ਼ਲ ਪਾਇਆ ਵਾਂ ਉਧਰ ਗੁਰਤੇਜ ਕਾ। ਟੈਂ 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 ਢੋਲੀ ਬਾਹਲੀ ਵੱਡੀ ਚੱਕ ਲਿਆ ਮਿੱਤਰਾ। ਤੇ ਨੌਜਵਾਨ ਦਾ ਨਾਂ ਹਰਮਨ ਜੀ ਆਏ ਨੂੰ। ਤੇ ਆਪਣਾ ਹਾੜੀ ਵਾਲਾ ਹਿਸਾਬ ਕਿਤਾਬ ਇਹਦੇ ਨਾਲ ਡੀਜ਼ਲ ਦਾ ਹਲੇ ਖੜਾ ਸੀਗਾ ਗੁਰਤੇਜ ਦਾ ਮੁੰਡਾ ਚੋਬਰ। ਤੇ ਡੀਜ਼ਲ ਨੂੰ ਨਲਕਾ ਲਿਆਉਣਾ ਮੈਂ ਗੱਗੂ ਕੇ ਚੱਕ ਕੇ।
ਸਤਿ ਸ਼੍ਰੀ ਅਕਾਲ ਬੇਬੇ।
ਚੱਕ ਹੀ ਨਹੀਂ ਕਹਿੰਦਾ ਇੱਧਰ ਤਾਂ। ਮੰਮੀ ਨਲਕਾ, ਇੱਕ ਨਲਕਾ ਸਾਡਾ ਡੀਜ਼ਲ ਵਾਲਾ ਉਹ ਗੱਗੂ ਕੇ ਘਰੇ ਆ। ਉਹ ਬੱਲੇ, ਪਹਿਲਾਂ ਤਾਂ ਕਦੇ ਡਿੱਗੇ ਨਹੀਂ ਮੈਨੂੰ ਲੱਗਦਾ ਜਦੋਂ ਹਾਂ ਉੱਚਾ ਹੋ ਗਿਆ ਇੱਧਰ, ਹੁਣ ਜ਼ਰੂਰ ਛਾਲ ਲਾ ਦਿਆਂਗੇ। ਹੋ ਬੱਲੇ, ਮਿਊਜ਼ਿਕ ਚਲਾ ਰੱਖਿਆ ਚਾਚੇ ਨੇ ਤਾਂ ਚੜੀ ਵਾਲਾ। ਕਿਵੇਂ ਚਾਚਾ, ਚੰਗੀ ਆ ਸਿਹਤ?
ਠੀਕ ਹੈ। ਵਧੀਆ ਵਧੀਆ।
ਉਲਟੀ ਉਲਟੀਆਂ ਹਟ ਗਈਆਂ? ਠੀਕ ਹੈ। ਨਲਕਾ ਤੇਲ ਵਾਲਾ ਤਗੜੀ ਮਾਸੀ ਹੈਂ, ਚਲੋ ਤਗੜੀ ਚਾਹੀਦੀ।
ਹਾਂ, ਉਹ ਚੱਲ ਤੇ ਢੋਲ ਤਕੜੇ ਵਾਲੇ।
ਗੱਗੂ ਖੇਤ ਗਏ ਹੋਏ।
ਗੱਗੂ ਹੋਰ ਖੇਤ ਗਈ?
ਹਾਂ, ਆਇਆ ਸੀ ਮਨਪ੍ਰੀਤ ਦਾ ਫੋਨ। ਡੱਬੂ, ਓ ਡੱਬੂ ਕਿਵੇਂ ਆ? ਨਹੀਂ ਨਾ, ਸਲਾਹ ਨਹੀਂ ਹੱਥ ਮਿਲਾਉਣ ਦੀ। ਰੋਟੀ ਨਹੀਂ ਪਤਾ। ਉਹ ਬੱਲੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ। ਉਹ ਜ਼ੋਰ ਲਗਾ ਕੇ ਹਈ ਸ਼ਾ, ਇੱਕ ਵਾਰੀ ਪੂਰਾ ਤੇਜ਼ ਘੁਮਾ ਦੇ, ਫਿਰ ਚੱਕ ਲੂ। ਰੱਖ ਦੇ, ਛੱਡ ਦੇ, ਛੱਡ ਦੇ, ਤੇਥੋਂ ਠੀਕ ਨਹੀਂ ਹੋਣਾ। ਛੱਡ ਦੇ, ਛੱਡ ਦੇ, ਮੈਂ ਕਰ ਤੇ ਖਾਣਾ। ਰੱਖ ਦੇ ਥੱਲੇ। ਭੱਜ ਗਿਆ ਸੀਗਾ। ਲੈ ਆ ਵੀ ਫੜਨਾ ਪਊ ਤੈਨੂੰ ਫਿਰ ਹੁਣ।
ਇਹ ਭੱਜੂਗਾ।
ਫਿਰ ਮੈਂ ਪਾਟਾ ਵੀ ਹੁਣ ਥੋੜਾ ਜਿਹਾ। ਤੇਲ ਹੈਗਾ ਮੰਮੀ ਇਹਦੇ 'ਚ?
ਹੈਗਾ।
ਥੋੜਾ ਜਿਹਾ, ਇੱਕ ਮਿੰਟ ਟੇਢਾ ਕਰਨਾ ਪਊਗਾ ਫਿਰ। ਮੈਂ ਤੈਨੂੰ ਉਹੀ ਦੋਸਤ ਦੇਈ ਗਿਆ।
ਕੀ ਕਰਦੇ ਹੁਣ ਤੂੰ ਮੇਰੇ ਤੇ? ਢੋਲੀ ਤੋਂ ਨਹੀਂ ਕਹਿੰਦਾ ਸੀ ਪਾਉਣ ਨੂੰ।
ਢੋਲੀ ਅੰਦਰ ਦੇਖ ਲੈ ਫਿਰ।
ਦੇਖ ਕੇ ਆਇਓ ਢੋਲੀ ਜੇਗਾ। ਚੱਕ ਲਿਆ ਬਸ।
ਆ ਗਿਆ।
ਅੱਖਾਂ 'ਚ ਨਾ ਪਾ।
ਚੱਲੀ ਗਿਆ ਪਾਈਪ ਕਿਤੇ।
ਠੀਕ ਆ, ਟੁੱਟ ਗਈ ਉਹ। ਕੋਈ ਨਾ, ਤੇਰੇ ਹੱਥ ਧਵਾ ਦਿਆਂਗੇ ਸਾਬਣ ਨਾਲ।
ਡੀਜ਼ਲ ਨਾਲ ਧੋਵਾਂਗੇ ਹੁਣ ਤਾਂ।
ਹੈਂ?
ਹੁਣ ਤਾਂ ਡੀਜ਼ਲ ਨਾਲ ਧੋਵਾਂਗੇ।
ਡੀਜ਼ਲ ਨਾਲ ਹੀ ਧੋਵੇਂਗਾ? ਥੱਲੇ ਕਰ ਢੋਲੀ, ਦਿਖਾ ਆਪਣੀ ਯਾਰ। ਥੱਲੇ ਰੱਖ ਦੇ, ਭਰੂੰਗਾ, ਥੱਲੇ ਰੱਖ ਦੇ ਬੋਝ ਕੇ।
ਭਰ ਹੀ ਦਿੱਤੀ। ਇਹ ਆ ਗਿਆ ਬਾਹਰ।
ਬਸ। ਤੇਰੀ ਢੋਲੀ ਤਾਂ ਨਹੀਂ ਭਰਦੀ?
ਨਹੀਂ ਨਹੀਂ।
ਤੂੰ ਸੀਰੀਅਸ ਹੀ ਲੈ ਗਿਆ ਯਾਰ।
ਦੇਖ ਲੈ, ਭਰ ਲਿਆ ਤਾਂ।
ਤੂੰ ਭਰ।
ਕਿਵੇਂ ਬੇ? ਹਾਂ ਹਾਂ।
ਚੈੱਕ ਮਿੱਤਰਾ।
ਕਿਵੇਂ ਮਾਰੀ ਸੀ ਪੁੱਤ, ਦੱਸੀ ਕਿਵੇਂ ਦੱਸੀ।
ਨਵਾਂ ਗਾਣਾ ਸੁਣਾ ਦੇ ਚੱਲ।
ਆਏ ਤੈਨੂੰ ਜਾਣਦੀ ਆ ਬੇਬੇ, ਤੂੰ ਕਹਿੰਦੇ।
ਉਹ ਦੇਖ ਕੌਣ ਆ ਗਏ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਕਿ ਤੁਹਾਡੇ ਵੱਲ ਗਰਮੀ ਕਿੰਨੀ ਕੀ ਹੁੰਦੀ ਹੈਗੀ। ਤੇ ਆ ਹੁਣ ਹਿਸਾਬ ਲਾ ਲਓ ਬਈ, ਤੜਕੇ ਤੜਕੇ ਜੀ 8 ਵਜੇ ਦਾ ਟਾਈਮ ਹੈਗਾ, ਦੋ ਢੋਲੀਆਂ ਡੀਜ਼ਲ ਦੀਆਂ ਭਰੀਆਂ ਨੇਗੀਆਂ। ਤੇ ਹੁਣ ਦੇਖ ਲਓ ਗਰਮੀ ਨੂੰ, ਅਸੀਂ ਕਿਹੜਾ ਬਾਈ ਹਨਾ ਸ਼ਿਮਲੇ 'ਚ ਬੈਠੇ ਆ, ਇੱਥੇ ਹੀ ਅਸੀਂ ਆ। ਤੇ ਹਰਿਆਣਾ ਸੂਰਤੀਆ ਪਿੰਡ, ਜ਼ਿਲ੍ਹਾ ਸਰਸਾ, punjab 'ਚ ਹੀ ਆ। ਬਠਿੰਡੇ ਜ਼ਿਲ੍ਹਾ ਖਤਮ ਹੁੰਦਾ ਤੇ ਬਠਿੰਡੇ ਦੇ ਨਾਲ ਲੱਗਦੇ ਆਂਗੇ ਆ, ਬਾਰਡਰ ਤੇ ਪਿੰਡ ਹੈਗਾ। ਤੇ ਗਰਮੀ ਹੁੰਦੀ ਆ 43 44 ਡਿਗਰੀ ਦਿਨ 'ਚ। ਤੇ ਹਾਲੇ ਬਸ ਤੜਕੀ ਧੁੱਕੀ ਕੱਢ ਰੱਖੀ ਆ, ਥੋੜੇ ਘੰਟੇ ਕੋਂ ਤਾਂ ਬਸ ਖੜੇ ਹੀ ਨਹੀਂ ਜਾਂਦਾ ਬਾਹਰ, ਔਖਾ ਹੋ ਜਾਂਦਾ। ਤੇ ਖੈਰ ਕੰਮ ਕਾਰ ਤਾਂ ਕਰਨਾ ਹੀ ਪੈਂਦਾ ਗਾ, ਕੰਮ ਕਰਦਿਆਂ ਨੂੰ ਉਨੀ ਨਹੀਂ ਲੱਗਦੀ ਗਰਮੀ। ਤੇ ਕੰਮ ਕਰਨ ਵੇਲੇ ਐਂ ਲੱਗਦਾ ਹਵਾ ਠੰਡੀ ਆਉਂਦੀ, ਉਦੋਂ ਮੁੜਕਾ ਨਾਲ ਦੀ ਨਾਲ ਆਈ ਜਾਂਦਾ, ਥੋੜ੍ਹੀ ਥੋੜ੍ਹੀ ਲੋ ਆ ਜਿਹੜੀ ਉਹ ਵੀ ਆਪਾਂ ਨੂੰ ਠੰਡੀ ਹੋ ਕੇ ਲੱਗਦੀ ਮਹਿਸੂਸ ਹੁੰਦੀ ਹੈ। ਕੀ ਮੰਮੀ, ਪਾਣੀ ਪਿਆ ਦਿਆਂ ਮੱਝਾਂ ਨੂੰ ਪਹਿਲਾਂ? ਰੋਟੀ ਫੇਰ ਖਾ ਲੂੰ। ਫੇਰ ਇਹ ਵੀ ਹੋ ਜਾਂਦਾ ਕਿ ਗਰਮੀ ਵੱਧ ਆ ਜਾਂਦੀ ਹੈ ਕਿ ਫਿਰ ਜੀ ਨਹੀਂ ਕਰਦਾ। ਰੋਟੀ ਖਾ ਲੈਣਾ ਪਹਿਲਾਂ ਫਿਰ। ਬਣ ਗਈ ਸਲਾਹ। ਬਸ ਠੀਕ ਹੈ, ਭਰ ਗਈ ਤਾਂ ਬੰਦ ਕਰ ਦੋ ਫਿਰ। ਆ ਬਾਲਟੀ ਕੌਣ ਰੱਖੂਗਾ ਚੱਕ ਕੇ? ਓਹੋ, ਕਮਲੀ ਆ ਬਾਲਟੀ ਨਾ ਤਾਜ। ਠੀਕ ਹੈ। ਕਿੰਨਾ ਕੰਮ ਕਰਾਉਣਾ ਮੇਰੇ ਨਾਲ ਤੂੰ?
ਬਾਲਾ।
ਬੋਲਾ, ਸਕੂਲ ਨਹੀਂ ਗਏ ਅੱਜ? ਹੈਂ?
ਅੱਜ ਹੋ ਗਿਆ ਨੀ।
ਓ
ਹਾਂ।
ਠੀਕ ਹੈ
ਮੰਮੀ ਢੂੰਢ।
ਜੀ। ਜੀ ਤਾਜ, ਰੋਟੀ ਖਾ ਲੈ ਪੁੱਤਰ, ਰੋਟੀ ਖਾ ਲੈ ਰੋਟੀ। ਕੁਛ ਬਣਾ ਰੱਖਿਆ ਤੇਰੇ ਵਾਸਤੇ ਖਾਣ ਨੂੰ, ਪਤਾ ਨਹੀਂ ਕੀ ਹੈਗਾ। ਤੇਰੇ ਮੰਮੀ ਸੱਦੀ ਜਾਂਦੇ। ਓਏ ਹੋਏ, ਥੱਲੇ ਦੇਖੀ, ਇਹ ਕੀ ਹੋ ਰਿਹਾ ਹੈ? ਭੋਲੂ ਆਈ ਆ। ਬੰਦ ਕਾਹਤੋਂ ਨਹੀਂ ਕਰੀ ਸੀ? ਚਲੋ ਰੋਟੀ ਛਕ ਲਓ। ਚਲੋ thank you ਇੰਨਾ ਕੰਮ ਕਰਾਉਣ ਵਾਸਤੇ। ਚੰਗਾ, thank you. ਇੱਧਰ ਦੇਖ,
ਬਾਹਰ ਆਂਦਾ।
ਜੜ ਦੇ। Thank you.
ਆਪਦਾ ਵਾਰੀ ਰੱਖ।
ਚੰਗਾ, thank you.
Gym ਜਾਣਾ?
ਹੁਣ ਲੱਗੂ ਪਤਾ, ਤੜਕੇ ਦਾ ਫਿਰਦਾ ਸੀਗਾ ਮੱਛਰ ਦਾ।
Gym ਜਾਣਾ gym?
Gym ਮੈਂ ਜਾਉਣਾ ਬਸ ਤੁਹਾਡੇ ਮਗਰ ਹੀ। ਨਾ ਪੁੱਤਰ, ਆਉਣਾ ਮੈਂ ਬੂਟ ਬਾਟ ਪਾ ਕੇ, ਤੁਸੀਂ ਚਲੋ ਪੜੋ ਉਹਨੇ।
ਬਾਏ ਕਰਕੇ ਜਾਈ, ਠੀਕ ਹੈ?
ਠੀਕ ਹੈ, ਠੀਕ ਹੈ। ਇਸ ਵੇਲੇ ਇਹਨਾਂ ਨੂੰ ਟਿਊਸ਼ਨ ਛੱਡਿਆ ਆਉਣਾ, ਘੰਟਾ ਕੁ ਉੱਥੇ ਪੜ੍ਹ ਲੈਂਦੇ ਨੇ ਜਵਾਕ, ਘਰੇ ਵਿਹਲੇ ਰਹਿ ਕੇ ਮਸਤ ਜਾਂਦੇ ਹੈਗੇ। ਤੇ ਸਮਾਂ ਹੋ ਗਿਆ ਇਸ ਵਕਤ 5 ਵਜੇ ਦਾ, gym ਦੀ ਡਿਊਟੀ ਦਾ ਟਾਈਮ ਹੋ ਗਿਆ। ਤੇ ਗਰਮੀ ਬਾਹਲੀ ਸੀ, ਹਟ ਗਈ ਮੈਂ ਡਿਊਟੀ। ਤੇ ਸਾਡੇ ਨਾ ਇੱਧਰ ਟੂਟੀਆਂ ਦਾ ਪਾਣੀ ਜਦੋਂ ਵਾਟਰ ਬਾਕਸ ਤੋਂ ਛੱਡਦੇ ਹੈਗੇ, ਉਹ ਸਾਡੇ ਸਿੱਧੇ ਹੀ ਟੈਂਕੀਆਂ ਤੇ, ਉਹ ਤਾਂ ਵਾਲੀਆਂ ਤੇ ਸਿੱਧਾ ਪਾਣੀ ਚੜ੍ਹ ਜਾਂਦਾ ਹੁੰਦਾ ਇੱਥੋਂ ਬਿਨਾਂ ਮੋਟਰ ਲਾਏ ਤੋਂ, ਤੇ ਮੋਟਰ ਦੀ ਸਾਨੂੰ ਲੋੜ ਨਹੀਂ ਪੈਂਦੀ ਸੀ। ਹੁਣ 3 ਕੁ ਦਿਨ ਹੋ ਗਏ, ਪਤਾ ਨਹੀਂ ਲਾਈਟ ਘੱਟ ਆਉਂਦੀ ਆ ਕਿ ਕੀ ਚੱਕਰ ਹੁੰਦਾ ਕਿ ਮੋਟਰ ਸੜੀ ਹੋਈ ਆ ਵੱਡੀ, ਤੇ ਪਾਣੀ ਹੁਣ ਆ ਮੋਟਰ ਲਾ ਕੇ ਚਕਾਉਣਾ ਪੈਂਦਾ। ਕੱਲ੍ਹ ਛੱਤੂ ਕੀ ਮੋਟਰ ਚੱਕ ਲਿਆ ਸੀ ਆਪਣੇ ਵਾਲੇ ਕੀ, ਤੇ ਆਹ ਮੈਨੂੰ ਲੱਗਦਾ ਹੁਣ ਟੂਟੀ ਹਟ ਗਈ ਹੋਊਗੀ ਐ।
ਹਟ ਗਈ, ਬਸ ਮਾੜੀ ਮੋਟੀ ਆਉਂਦੀ ਹੈਗੀ।
ਹਾਂ, ਤੇ ਸਾਹ ਜੇ ਲੈ ਲੈ ਕੇ ਪਾਣੀ ਆਉਂਦਾ ਗਾ।
ਚੱਲ ਬਸ ਫਿਰ ਮੈਂ ਤਾਂ ਧਾਰ ਕੱਢ
ਤੇ ਖੈਰ gym ਦੀ ਡਿਊਟੀ ਦਾ ਸਮਾਂ ਹੋ ਗਿਆ। ਅੱਜ ਦਿਨ 'ਚ ਕੋਈ ਬਲੌਗ ਨਹੀਂ ਬਣਾਇਆ ਗਿਆ, ਗਰਮੀ ਬਾਹਲੀ ਸੀ। ਦੋ ਤਿੰਨ ਕੁ ਪ੍ਰਾਈਵੇਟ 'ਚ ਕੰਮ ਜੇ ਕੀਤੇ, ਇੱਕ ਦੋ ਵਾਰੀ ਬੈਂਕ 'ਚ ਗਏ ਤੇ ਐਂ ਦਿਨ ਲੰਘ ਗਿਆ। ਤੇ ਫਿਰ ਮੁੜ ਕੇ ਕੁਛ ਕੈਮਰਾ ਚਲਾਉਣ ਨੂੰ ਵੀ ਨਹੀਂ ਜੀ ਕਰਿਆ, ਤੇ ਕੰਮ ਬੱਸੋਂ ਬਾਹਰ ਸੀ, ਬੇਹਿਸਾਬਾ ਹੋ ਜਾਂਦਾ ਗਾ। ਤੇ ਮੋਟਰਸਾਈਕਲ ਤੇ ਸੀਗੇ ਉੱਧਰੋਂ, ਫਿਰ ਤੁਹਾਨੂੰ ਪਤਾ ਹੀ ਹੈਗਾ ਕਿਵੇਂ ਲੋ ਸੇਕਦੀ ਹੈਗੀ, ਤੇ ਤਾਂ ਕਰਕੇ ਬਸ ਹਾਂ ਦੁਪਹਿਰੇ ਜਿਹੇ ਨੂੰ ਆ ਕੇ ਰੈਸਟ ਫਰਮਾਈ। ਹੁਣ ਨੀਰਾ ਚਾਰਾ ਪਾ ਕੇ ਮੱਝਾਂ ਨੂੰ, ਪਾਣੀ ਧਾਣੀ ਪਿਆ ਕੇ ਫਿਰ ਚੱਲਿਆ ਹੁਣ ਆਪਦੀ ਪਹਿਲੀ ਡਿਊਟੀ ਤੇ, ਜਿਹੜੀ ਤੜਕੇ ਲਾ ਕੇ ਉਹਨਾਂ ਨੇ। ਤੇ ਦੂਜੀ ਡਿਊਟੀ ਆਪਣੀ ਘਰ ਵਾਲੀ ਹੁੰਦੀ ਆ, ਤੇ ਤੀਜੀ ਡਿਊਟੀ ਕਹਿ ਲਓ ਜਾਂ ਪਹਿਲੀ ਤੋਂ ਵੀ ਪਹਿਲੀ ਕਹਿ ਲਓ, ਉਹ ਖੇਤ ਵਾਲੀ ਡਿਊਟੀ ਹੁੰਦੀ ਆ। ਖੇਤ ਅੱਜ ਕੋਈ ਬਾਹਲਾ ਕੰਮ ਨਹੀਂ ਸੀ। ਮਨਪ੍ਰੀਤ ਤੇ ਗੱਗੂ ਹੁਣ ਉਹ ਪਨੀਰੀ ਨੂੰ ਪਾਣੀ ਲਾਉਣ ਗਏ ਆ, ਹੁਣ ਲਾਈਟ ਆਉਂਦੀ ਹੁੰਦੀ ਆ ਇਸ ਵੇਲੇ। ਤੇ ਚਲੋ ਮਾਤਾ ਸ਼੍ਰੀ, ਹਮ ਚਲਤੇ ਹੈਂ gym ਕੋ।
ਹਾਂ, ਤੇ ਕੋਈ ਨਾ।
ਹਾਂ ਚੱਲ ਫਿਰ। ਚੰਗਾ ਚੰਗਾ ਭਾਈ, ਜਾਓ। ਚੰਗਾ ਭਾਈ, ਤੁਹਾਡੇ ਵੀ ਧੰਨਵਾਦ ਬਾਹਲਾ ਬਾਹਲਾ।
ਤੇ ਗਰਮੀ ਬਾਰੇ ਚਾਰ ਸ਼ਬਦ।
ਜੁੜੇ ਰਹੋ, ਜੁੜੇ ਰਹੋ channel ਦੇ ਨਾਲ। ਧੰਨਵਾਦ ਤੁਹਾਡੇ, like share ਕਮੈਂਟ ਜ਼ਰੂਰ ਕਰੋ।
ਗਰਮੀ
ਗਰਮੀ ਬਹੁਤ ਜ਼ਿਆਦਾ ਆ। 11 ਵਜੇ ਵੜ ਕੇ ਅੰਦਰ ਤੇ ਕੂਲਰ ਛੱਡ ਲਿਆ ਤੇ 3 ਵਜੇ ਬਾਹਰ ਆਇਆ, 3:15।
ਉਦੋਂ ਜੀ ਨਹੀਂ ਕਰਦਾ ਸੀਗਾ ਮੱਝਾਂ ਵੱਲ ਆਉਣ ਨੂੰ।
ਫੇਰ ਵੀ ਐਂ ਲੱਗੇ ਵੀ ਇੱਥੇ ਮੰਜੇ ਤੇ ਬੈਠੇ ਰਹੀਏ, ਬਹੁਤ ਜ਼ਿਆਦਾ ਗਰਮੀ ਆ ਗਈ।
ਹਾਂਜੀ, ਬਾਹਲੀ ਗਰਮੀ ਆ ਪਾਪਾ।
ਬਚ ਕੇ ਰਹੋ ਬੇਟਾ, ਆਹ ਗਰਮੀ ਤੋਂ ਬਚ ਕੇ ਰਹੋ ਸਾਰੇ।
ਤਾਰ ਵੀ ਆਇਆ ਪਾਪਾ ਦਾ ਟੀਸ਼ਨ ਤੇ ਹੁਣ।
ਹੋਰ ਆ।
ਹਾਂ, ਟੂਟੀ ਦਾ ਬਾਹਰ ਆਇਆ ਸਰਜੂ ਆ ਪਾਪਾ, ਪਾਣੀ ਮਿਲਦਾ, ਟੂਟੀ ਹਟ ਹੀ ਗਈ, ਸਲੋ ਸਲੋ ਜਿਹਾ ਕੰਮ।
ਭਾਈ ਆ ਦੂਜੇ ਬਾਜੂ ਜਾਂਦਾ।
ਤੇ ਅੱਜ ਬਾਹਲਾ ਪ੍ਰੋਗਰਾਮ ਨਹੀਂ ਸੀਗਾ ਆਪਣਾ ਵੀਡੀਓ ਵਾਲਾ, ਤੇ ਬੇਨਤੀ ਹੈ ਕਿ ਐਡਜਸਟ ਕਰ ਲਿਓ। ਤੇ ਥੋੜ੍ਹਾ ਜਿਹਾ ਮੈਂ ਬਿਜੀ ਤੁਰਿਆ ਫਿਰਦਾ ਇੱਧਰ ਉੱਧਰ, ਇੱਕ ਦੋ ਕੰਮ ਜੇ ਕਰਾਉਂਦਾ। ਕੱਲ੍ਹ ਨੂੰ ਬਠਿੰਡੇ ਜਾਣਾਗਾ, ਮੈਡੀਕਲ ਸਰਟੀਫਿਕੇਟ ਬਣਵਾ ਕੇ ਲਿਆਉਣਾਗਾ, ਉੱਥੇ ਪਹਾੜ 'ਤੇ ਚੜ੍ਹਨ ਵਾਸਤੇ, ਮਤਲਬ ਟਰੈਕਿੰਗ ਕਰਨ ਜਾਣਾਗਾ ਜਿਹੜਾ, ਉਹਦੇ ਵਾਸਤੇ ਚਾਹੀਦਾ ਗਾ। ਤੇ ਆਪਣੇ ਨੇੜੇ ਹਸਪਤਾਲ ਜਿਹੜਾ, ਇੱਥੇ ਡਾਕਟਰ ਹੈ ਨਹੀਂ ਸੀਗੇ ਅੱਜ। ਤੇ ਮੈਂ ਕਿਹਾ ਚੱਲ ਕੱਲ੍ਹ ਨੂੰ ਇੱਕ ਹੋਰ ਕੰਮ ਬਠਿੰਡੇ 'ਤੇ, ਤਾਂ ਫਿਰ ਮਿਲਦੇ ਹਾਂ ਕੱਲ੍ਹ ਨੂੰ ਸਵੇਰੇ 7 ਵਜੇ ਇਹ ਨਵੇਂ ਪ੍ਰੋਗਰਾਮ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦੇ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਜੁੜੇ ਰਹੋ channel ਦੇ ਨਾਲ। ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜਿਹੜਾ ਪਿਆਰ ਸਤਿਕਾਰ ਕਰਦੇ ਆ, ਟਾਈਮ ਕੱਢ ਕੇ ਸਾਨੂੰ ਹਾਂ ਵੇਖਦੇ ਆ ਪਰਿਵਾਰਾਂ ਸਮੇਤ। ਤੇ ਜਿਹੜੇ ਵੀਰਾਂ ਦੇ ਨਾਂ ਬੋਲਣ ਤੋਂ ਰਹਿ ਜਾਂਦੇ ਕਈ ਵਾਰੀ ਕਮੈਂਟਾਂ 'ਚ ਨਹੀਂ ਹੁੰਦੇ, ਤੇ ਮਾਫੀ ਚਾਹੁੰਦੇ ਆ, ਕਦੇ ਕਿਸੇ ਵੇਲੇ ਫੇਰ ਸਹੀ। ਤੇ ਮਿਲਦੇ ਆ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।